ਲਗਾਤਾਰ ਹੜ੍ਹ ਜਿਹੜੇ ਨੇਗੇ ਉਹ ਕਿਸੇ ਨਾ ਕਿਸੇ ਖੇਤਰ ਦੇ ਅੰਦਰ ਆ ਰਹੇ ਨੇ। ਚਾਹੇ ਫਿਰੋਜ਼ਪੁਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਸੰਗਰੂਰ ਦੀ ਗੱਲ ਕਰੀਏ, ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ, ਰੋਪੜ ਦੀ ਗੱਲ ਕਰੀਏ, ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ ਲਗਾਤਾਰ ਜਿਹੜੇ ਹੜ੍ਹ ਨੇ ਉਹ ਚਾਹੇ ਘੱਗਰ ਦਰਿਆ ਦੇ ਰਾਹੀਂ, ਚਾਹੇ ਰਾਵੀ ਦਰਿਆ ਦੇ ਰਾਹੀਂ, ਚਾਹੇ ਸਤਲੁਜ ਦਰਿਆ ਦੇ ਰਾਹੀਂ, ਵੱਖ-ਵੱਖ ਦਰਿਆਵਾਂ ਦੇ ਰਾਹੀਂ ਪੰਜਾਬ ਦਾ ਹਰੇਕ ਡਿਸਟ੍ਰਿਕਟ ਜਿਹੜਾ ਹੜ੍ਹਾਂ ਦੇ ਕਾਰਨ, ਭਾਰੀ ਮੀਂਹ ਦੇ ਕਾਰਨ ਬੁਰੀ ਤਰ੍ਹਾਂ ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆਗਾ, ਉੱਥੇ ਹੀ ਸਾਡੇ ਫਸਲਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਉੱਥੇ ਹੀ ਸਾਡੀਆਂ ਪਸ਼ੂ ਧਨ ਦਾ, ਐਨੀਮਲ ਦਾ ਬਹੁਤ ਬੁਰੀ ਤਰ੍ਹਾਂ ਪੰਜਾਬ 'ਚ ਨੁਕਸਾਨ ਹੋਇਆ। ਮਿਲਚਿੰਗ ਐਨੀਮਲਸ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਜਾਨੀ ਮਾਲੀ ਬਹੁਤ ਭਾਰੀ ਨੁਕਸਾਨ। ਜੇ ਮੈਂ ਗੱਲ ਕਰਾਂ ਤਾਂ ਪਿਛਲੇ ਪੰਜ ਦਹਾਕਿਆਂ ਦਾ ਜੇ ਆਪਾਂ ਗੱਲ ਕਰ ਲਈਏ ਤੇ ਪਿਛਲੇ ਪੰਜ ਦਹਾਕਿਆਂ 'ਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਇਸ ਸਮੇਂ ਹੋਇਆ। ਪਰ ਅੱਜ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਭ ਬਿਮਾਰ ਹੋਣ ਦੇ ਬਾਵਜੂਦ ਬਿਮਾਰ ਹੋਣ ਦੇ ਬਾਵਜੂਦ ਉਹਨਾਂ ਨੇ ਅੱਜ ਦੀ ਕੈਬਨਿਟ ਜਿਹੜੀ ਆ ਉਹ ਖੁਦ ਹਸਪੀਟਲ ਚੋਂ ਅਟੈਂਡ ਕੀਤੀ। ਅੱਜ ਵੀ ਉਹਨਾਂ ਨੇ ਪੰਜਾਬ ਦੇ ਕਿਸਾਨ ਦੇ ਲਈ, ਪੰਜਾਬ ਦੇ ਮਜ਼ਦੂਰ ਦੇ ਲਈ, ਪੰਜਾਬ ਦੇ ਵਪਾਰੀ ਦੇ ਲਈ, ਪੰਜਾਬ ਦੇ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਪਸ਼ੂ ਮਾਰੇ ਗਏ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਉਹਨਾਂ ਲਈ ਵੱਡੇ ਐਲਾਨ ਜਿਹੜੇ ਨੇ ਖੁਦ ਕੀਤੇ ਔਰ ਬਿਲਕੁਲ ਬੜੇ ਅੱਛੇ ਤਰੀਕੇ ਦੇ ਨਾਲ ਇੱਕ ਮੈਕੈਨਿਜ਼ਮ ਬਣਾ ਕੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਖੁਦ ਪੇਸ਼ ਕੀਤਾ। ਮੈਂ ਖਾਸ ਤੌਰ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ ਕਿ ਉਹਨਾਂ ਨੇ ਆਪ ਬਿਮਾਰੀ 'ਚ ਹੁੰਦੇ ਹੋਏ ਵੀ ਇੱਕ ਬਹੁਤ ਵੱਡਾ ਦਲੇਰਾਨਾ ਫੈਸਲਾ ਜਿਹੜਾ ਉਹ ਪੰਜਾਬ ਦੇ ਕਿਸਾਨ ਦੇ ਪੱਖ 'ਚ ਲਿਆ ਗਿਆ, ਪੰਜਾਬ ਦੇ ਖੇਤ ਮਜ਼ਦੂਰ ਦੇ ਪੱਖ 'ਚ ਲਿਆ ਗਿਆ, ਪੰਜਾਬ ਦੇ ਆਵਾਮ ਦੇ ਪੱਖ 'ਚ ਲਿਆ ਗਿਆ। ਕਿਉਂਕਿ ਉਹ ਜਦੋਂ ਦੇ ਵੀ ਅਸੀਂ, ਮੈਂ ਕੱਲ੍ਹ ਮਿਲਣ ਗਿਆ ਸੀ, ਦੋ ਦਿਨ ਪਹਿਲਾਂ ਮਿਲਣ ਗਿਆ ਸੀ, ਉਸ ਸਮੇਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਪੂਰੀ ਅਸੈਸਮੈਂਟ ਕਰਦੇ ਰਹੋ, ਲਗਾਤਾਰ ਲੋਕਾਂ ਜਾਂਦੇ ਰਹੋ, ਲਗਾਤਾਰ ਲੋਕਾਂ ਨਾਲ ਸੰਪਰਕ 'ਚ ਰਹੋ ਔਰ ਸਾਰੇ ਏਜੰਡੇ ਜਿਹੜੇ ਨੇਗੇ ਉਹ ਅਸੀਂ ਤਿਆਰ ਕੀਤੇ। ਸੋ ਅਸੀਂ ਫੈਸਲਾ ਲਿਆ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਕਿਉਂਕਿ ਹੜ੍ਹਾਂ ਦੇ ਕਾਰਨ ਦਰਿਆਵਾਂ ਦੇ ਰਾਹੀਂ ਅੱਜ ਦੋ ਦੋ ਤਿੰਨ ਤਿੰਨ ਫੁੱਟ, ਚਾਰ ਫੁੱਟ, ਪੰਜ ਫੁੱਟ ਜਿਹੜਾ ਉਹ ਰੇਤ ਆ ਉਹ ਕਿਸਾਨ ਦੇ ਖੇਤ 'ਚ ਆ ਗਿਆ। ਕਿਸਾਨ ਦਾ ਖੇਤ ਜਿਹੜਾ ਉਹ ਬੁਰੀ ਤਰ੍ਹਾਂ ਭਰ ਗਿਆ ਔਰ ਬਿਲਕੁਲ, ਔਰ ਜੇਕਰ ਆਪਾਂ ਗੱਲ ਕਰੀਏ ਜਿਹੜੀ ਫਸਲ ਬੀਜੀ ਹੋਈ ਸੀ, ਜੇ ਉਹਨਾਂ ਨੇ ਧਾਨ ਬੀਜਿਆ ਹੋਇਆ ਸੀ, ਜੀਰੀ ਬੀਜੀ ਹੋਈ ਸੀ, ਉਹ ਤਾਂ ਬਿਲਕੁਲ ਦਬੇ ਗਈ, ਪਤਾ ਹੀ ਨਹੀਂ ਲੱਗ ਰਿਹਾ, ਬਿਲਕੁਲ ਫਲੈਟ ਜਿਹੜਾ ਉਹ ਸਾਫ਼ ਹੋ ਗਿਆ ਕਿ ਇਹ ਕਿਹਦਾ ਖੇਤ ਆ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਤਹਿਤ ਇਕੱਤੀ ਦਸੰਬਰ ਤੱਕ ਇਕੱਤੀ ਦਸੰਬਰ ਤੱਕ ਸਾਰੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਕਿਸਾਨ ਜਿਹੜੇ ਨੇਗੇ, ਬਗੈਰ ਕਿਸੇ ਪਰਮਿਟ ਦੇ, ਬਗੈਰ ਕਿਸੇ ਐਨਓਸੀ ਦੇ, ਉਹ ਜਿਹੜੀ ਰੇਤ ਆ, ਉਹ ਜਿਹੜੀ ਸਿਲਟ ਆ, ਉਹਨੂੰ ਉਹ ਆਪਣੇ ਖੇਤ ਚੋਂ ਬਾਹਰ ਕੱਢ ਸਕਦੇ ਨੇਗੇ। ਉਹ ਸਿਲਟ ਨੂੰ, ਰੇਤ ਨੂੰ ਜਿਹੜਾ ਉਹ ਓਪਨ ਮਾਰਕੀਟ 'ਚ ਵੀ ਵੇਚ ਸਕਦੇ ਨੇਗੇ ਔਰ ਉਹਦੇ ਉੱਤੇ ਮੈਂ ਸਮਝਦਾ ਐਕਸਕਲੂਸਿਵ ਜਿਹੜਾ ਰਾਈਟ ਆ ਉਸ ਕਿਸਾਨ ਦਾ ਗਾ ਜਿਹੜਾ ਕਿਸਾਨ ਉੱਥੇ ਖੇਤੀ ਕਰ ਰਿਹਾ ਸੀਗਾ। ਸੋ ਅੱਜ ਇਹ ਅਸੀਂ ਆਰਡਰ ਪਾਸ ਕੀਤਾਗਾ ਕਿ ਆਉਣ ਵਾਲੇ ਇਕੱਤੀ ਦਸੰਬਰ ਤੱਕ ਕਿਸਾਨ ਜਿਹੜਾ ਉਹ ਆਪਣੇ ਖੇਤ ਵਿੱਚੋਂ ਆਪਣੀ ਰੇਤ ਚੁੱਕ ਸਕਦਾਗਾ ਜਾਂ ਜਿਹੜੀ ਮਿੱਟੀ ਹੜ੍ਹ ਕੇ ਆ ਗਈ ਜਾਂ ਜਿਹੜਾ ਉਹਦੇ ਨਾਲ ਸਿਲਟਿੰਗ ਹੋ ਗਈ, ਉਹ ਜਿਹੜੀ ਸਿਲਟਿੰਗ ਨੂੰ ਡੀਸਿਲਟਿੰਗ ਕਰ ਸਕਦਾਗਾ। ਇਕੱਤੀ ਦਸੰਬਰ ਤੱਕ ਉਹਨੂੰ ਕੋਈ ਪਰਮਿਟ ਲੈਣ ਦੀ ਲੋੜ ਨਹੀਂ, ਕੋਈ ਕਿਸੇ ਕੋਲ ਅਧਿਕਾਰੀ ਕੋਲੇ ਜਾਣ ਦੀ ਲੋੜ ਨਹੀਂ। ਸੋ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਆ, ਕਿਉਂਕਿ ਜੇ ਅਸੀਂ ਇਹ ਸਮੇਂ ਸਿਰ ਫੈਸਲਾ ਨਾ ਲੈਂਦੇ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਜਿਹੜਾ ਉਹ ਅਗਲੀ ਫਸਲ ਜਿਹੜੀ ਆ ਉਹ ਨਹੀਂ ਬੀਜ ਸਕਣਾ ਸੀਗਾ। ਅੱਜ ਅਸੀਂ ਸਾਡੇ ਕਿਸਾਨ ਨੂੰ ਇਸ ਗੱਲ ਲਈ ਕੰਪੀਟੈਂਟ ਬਣਾਇਆਗਾ ਕਿ ਉਹ ਬਿਲਕੁਲ ਆਪਣੀ ਸਫਾਈ ਕਰਕੇ ਉੱਥੇ ਜਿਹੜੀ ਆ ਆਪਣੀ ਫਸਲ ਆ ਉਹ ਅਗਲੀ ਫਸਲ ਜਿਹੜੀ ਆ ਉਹ ਬੀਜ ਸਕਦਾਗਾ। ਇਸੇ ਤਰੀਕੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆਗਾ, ਹੁਣ ਤੱਕ ਦਾ ਇਤਿਹਾਸਕ ਫੈਸਲਾਗਾ। ਜੇ ਹੁਣ ਤੱਕ ਦੇ ਮੁਆਵਜ਼ੇ ਦੀ ਗੱਲ ਕਰੀਏ, ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਵੀ ਵੀਹ ਹਜ਼ਾਰ ਵੀਹ ਹਜ਼ਾਰ ਰੁਪਈਆ ਪ੍ਰਤੀ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ। ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਬਹੁਤ ਸਾਰੀਆਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਰਾਖੇ ਹਾਂ, ਪਰ ਲੇਕਿਨ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ ਸਟੈਪ ਨਹੀਂ ਲਿਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਲਿਆ ਗਿਆ ਕਿ ਵੀਹ ਹਜ਼ਾਰ ਰੁਪਏ ਤੱਕ ਦਾ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਤੱਕ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਦੇਊਗੀ। ਇਹ ਮੈਂ ਸਮਝਦਾ ਪੰਜਾਬ ਦੇਸ਼ ਭਰ ਦਾ ਇਕਲੌਤਾ ਪਹਿਲਾ ਸੂਬਾ ਬਣ ਗਿਆ ਜਿਹਦੇ ਅੰਦਰ ਜਦੋਂ ਵੀ ਕਦੇ ਆਫਤ ਆਈ ਹੈ ਇੰਨਾ ਮੁਆਵਜ਼ਾ ਨਹੀਂ ਮਿਲਿਆ। ਕਿਸੇ ਵੀ ਹੋਰ ਸੂਬੇ 'ਚ, ਚਾਹੇ ਸਾਡੇ ਕਿਸੇ ਵੀ ਸੂਬੇ ਦੀ ਆਪਾਂ ਕੰਪੈਰੀਜ਼ਨ ਕਰ ਲਈਏ, ਕਿਸੇ ਸੂਬੇ 'ਚ ਇੰਨਾ ਨਹੀਂ ਮਿਲਿਆ। ਸੋ ਮੈਂ ਸਮਝਦਾ ਇਹ ਬਹੁਤ ਵੱਡਾ ਰਾਹਤ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਲਈ ਆ, ਪੰਜਾਬ ਦੇ ਆਵਾਮ ਦੇ ਲਈ ਆ। ਇਸੇ ਤਰੀਕੇ ਹੜ੍ਹਾਂ ਦੇ ਕਾਰਨ ਜਿਨ੍ਹਾਂ ਦੀ ਜਾਨ ਚਲੀ ਗਈ, ਉਹਨਾਂ ਨੂੰ ਚਾਰ ਲੱਖ ਰੁਪਏ ਪ੍ਰਤੀ ਵਿਅਕਤੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਔਰ ਇਸ ਤੋਂ ਇਲਾਵਾ ਬਿਲਕੁਲ ਜਿਨ੍ਹਾਂ ਦੇ ਘਰ ਪੂਰੇ ਜਿਹੜੇ ਢਹਿ ਗਏ, ਪੂਰੀ ਤਰ੍ਹਾਂ ਪਾਣੀ 'ਚ ਰੁੜ ਗਏ ਹਜ਼ਾਰਾਂ ਪਰਿਵਾਰ, ਉਹਨਾਂ ਦਾ ਵਿਸ਼ੇਸ਼ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਹੈਗਾ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਰਾਹਤ ਪੈਕੇਜ ਦੇਵਾਂਗੇ। ਇਸ ਤੋਂ ਇਲਾਵਾ ਜਿਹੜੇ ਜਿਨ੍ਹਾਂ ਕਿਸਾਨਾਂ ਨੇ ਸਟੇਟ ਪੰਜਾਬ ਦੇ cooperative state bank, state agriculture bank ਤੋਂ ਕੋਈ ਵੀ ਕਰਜ਼ਾ ਲਿਆਗਾ, ਉਹਨਾਂ ਨੂੰ ਜਿਹੜਾ ਕਰਜ਼ੇ ਮੋੜਨ ਦੀ ਮੋਹਲਤ ਆ ਉਹ ਛੇ ਮਹੀਨਿਆਂ ਤੱਕ ਜਿਹੜੀ ਆ ਉਹ ਮੋਹਲਤ ਦਿੱਤੀ ਗਈ ਆ। ਛੇ ਮਹੀਨਿਆਂ ਤੱਕ ਉਹਨਾਂ ਨੂੰ ਕੋਈ ਵੀ ਕਿਸ਼ਤ ਜਿਹੜੀ ਆ ਉਹ ਨਹੀਂ ਦੇਣੀ ਹੋਊਗੀ ਔਰ ਛੇ ਮਹੀਨਿਆਂ ਤੱਕ ਜਿਹੜਾ ਉਹਨਾਂ ਨੂੰ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲੱਗੂਗਾ। ਛੇ ਮਹੀਨਿਆਂ ਤੱਕ ਨਾ ਕੋਈ ਉਹਨਾਂ ਨੇ ਕਿਸ਼ਤ ਦੇਣੀ ਔਰ ਨਾ ਹੀ ਉਹਨਾਂ ਛੇ ਮਹੀਨੇ ਜਿਹੜੇ ਡੈਫਰ ਕੀਤਾ ਗਿਆ ਗਾ ਉਸ ਦੇ ਉੱਤੇ ਕੋਈ ਵਿਆਜ ਲੱਗੂਗਾ। ਇਸੇ ਤਰੀਕੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਹੈਗਾ ਕਿ ਮਿਲਚੀ ਕੌਸ ਜਾਂ ਜੇ ਮੈਂ ਗੱਲ ਕਰਾਂ ਬਫੈਲੋਜ਼, ਬੱਕਰੀਆਂ, ਪੋਲਟਰੀ ਦੇ ਹੋਰ ਜਿੰਨੇ ਵੀ ਪਸ਼ੂ ਜਿਹੜੇ ਨੇਗੇ ਉਹ ਹੜ੍ਹ ਗਏ ਨੇਗੇ, ਉਹਨਾਂ ਦੀ ਮੌਤ ਹੋ ਗਈ ਆ, ਖਤਮ ਹੋ ਗਏ ਨੇ, ਉਹਨਾਂ ਨੂੰ ਵੀ ਬਣਦੀ ਰਾਸ਼ੀ ਜਿਹੜੀ ਆ ਉਹਦੇ ਮਾਲਕ ਦੇ ਜਿਹੜੀ ਮਾਲਕ ਜਿਹੜਾ ਜਦੋਂ ਫਾਰਮ ਭਰ ਕੇ ਦੇਊਗਾ ਉਹ ਵੀ ਜਿਹੜੀ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ। ਇਸੇ ਤਰੀਕੇ ਜਿਹੜੀਆਂ ਪਸ਼ੂਆਂ ਵਿੱਚ ਬਿਮਾਰੀਆਂ ਨੂੰ ਰੋਕਣ ਦੇ ਲਈ, ਕਿਉਂਕਿ ਜਦੋਂ ਇਹ ਪਾਣੀ ਬਿਲਕੁਲ ਖਤਮ ਹੋ ਗਿਆ, ਜਦੋਂ ਸਾਫ਼ ਹੋ ਗਿਆ, ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਨੇਗੀਆਂ। ਉਹ ਬਿਮਾਰੀਆਂ ਰੋਕਣ ਦੇ ਲਈ ਸਪੈਸ਼ਲ ਵੈਕਸੀਨੇਸ਼ਨ ਜਿਹੜੀ ਆ ਉਹ ਪੰਜਾਬ ਭਰ ਦੇ ਪਸ਼ੂਆਂ ਦੇ ਅੰਦਰ ਜਿਹੜੀਆਂ ਡਿਫਰੈਂਟ ਬਿਮਾਰੀਆਂ ਆ ਸਕਦੀਆਂ ਨੇਗੀਆਂ, ਜਿਸ ਪ੍ਰਕਾਰ ਦੀ ਬਿਮਾਰੀ ਆ ਸਕਦੀ ਹੈ ਉਸ ਪ੍ਰਕਾਰ ਦੀ ਬਿਮਾਰੀ ਜਿਹੜੀ ਹੈ ਰੋਕਣ ਦੇ ਲਈ ਵੈਕਸੀਨੇਸ਼ਨ ਜਿਹੜੀ ਆ ਕਰਵਾਈ ਜਾਊਗੀ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਜਿਹੜੀਆਂ ਹੜ੍ਹਾਂ ਤੋਂ ਬਾਅਦ ਕਾਫੀ ਸਾਰੀਆਂ ਬਿਮਾਰੀਆਂ ਫੈਲਣ ਦਾ ਖਤਰਾ ਗਾ, ਉਹਦੇ ਲਈ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇਗੇ ਲਗਭਗ ਸਤਾਰਾਂ ਸੌ ਪਿੰਡ ਔਰ ਤਿੰਨ ਸੌ ਸ਼ਹਿਰੀ ਵਾਰਡਾਂ ਦੇ ਅੰਦਰ ਫੌਗਿੰਗ ਮਸ਼ੀਨਾਂ ਜਿਹੜੀਆਂ ਨੇ ਫੌਗਿੰਗ ਮਸ਼ੀਨਾਂ ਦੇਵਾਂਗੇ ਤਾਂ ਕਿ ਉਹ ਫੌਗਿੰਗ ਕਰਕੇ ਉਸ ਖੇਤਰ ਨੂੰ ਜਿਹੜਾ ਇਲਾਕੇ ਦੇ ਬਚਾਇਆ ਜਾਵੇ ਔਰ ਲੋਕਾਂ ਨੂੰ ਬਚਾਇਆ ਜਾਵੇ। ਇਸ ਤੋਂ ਇਲਾਵਾ ਹਰੇਕ ਕਲੀਨਿਕ ਦੇ ਉੱਤੇ, ਚਾਹੇ ਮੁਹੱਲਾ ਕਲੀਨਿਕ ਆ, ਚਾਹੇ ਉਹ ਸਬ ਡਿਵੀਜ਼ਨਲ ਹਸਪੀਟਲ ਆ, ਚਾਹੇ ਉਹ ਡਿਸਟ੍ਰਿਕਟ ਲੈਵਲ ਦਾ ਆਫਿਸ ਆ, ਹਰੇਕ ਹਸਪੀਟਲ ਦੇ ਅੰਦਰ ਜਿਹੜੀਆਂ ਦਵਾਈਆਂ ਨੇ ਉਹ ਪਹੁੰਚਾਈਆਂ ਜਾਣਗੀਆਂ ਔਰ ਹਰੇਕ ਪਿੰਡ ਦੇ ਅੰਦਰ ਇੱਕ ਸਪੈਸ਼ਲ ਕੈਂਪ ਜਿਹੜਾ ਮੈਡੀਕਲ ਕੈਂਪ ਜਿਹੜਾ ਉਹ ਲਾਇਆ ਜਾਊਗਾ, ਜਿੱਥੇ ਟੋਟਲ ਇਲਾਜ ਜਿਹੜਾ ਹੈਗਾ ਉਹ ਹੋਊਗਾ ਔਰ ਸਾਰੀ ਛੋਟੀ ਮੋਟੀ ਇਲਾਜ ਦਾ ਉੱਥੇ ਛੋਟਾ ਮੋਟਾ ਇਲਾਜ ਹੋਊਗਾ ਔਰ ਲੋਕਾਂ ਨੂੰ ਮੈਂ ਸਮਝਦਾ ਵੱਡੀ ਰਿਲੀਫ ਮਿਲੂਗੀ। ਇਸ ਤੋਂ ਬਿਨਾਂ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੜ੍ਹਾਂ ਦਾ ਜਦੋਂ ਬਿਲਕੁਲ ਪ੍ਰਭਾਵ ਖਤਮ ਹੋ ਗਿਆ ਤਾਂ ਤੁਰੰਤ ਹਰੇਕ ਪਿੰਡ, ਸ਼ਹਿਰ, ਵਾਰਡ ਦੇ ਅੰਦਰ ਸਫਾਈ ਦੀ ਮੁਹਿੰਮ ਜਿਹੜੀ ਆ ਉਹ ਵੱਡੇ ਪੱਧਰ ਤੇ ਚਲਾਈ ਜਾਊਗੀ ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਜਿਹੜਾ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਵਿਗੜ ਗਿਆ ਰੂਪ ਉਹਨੂੰ ਦੁਬਾਰਾ ਸ਼ਾਨਦਾਰ ਬਣਾਇਆ ਜਾਵੇ। ਇਸ ਤੋਂ ਇਲਾਵਾ ਹੜ੍ਹਾਂ ਕਾਰਨ ਸੜਕਾਂ, ਬਿਜਲੀ ਦੇ ਖੰਭੇ, ਤਾਰਾਂ, ਸਬ ਸਟੇਸ਼ਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਸਕੂਲਾਂ ਦਾ, ਕਲੀਨਿਕਾਂ ਦਾ, ਸਰਕਾਰੀ ਜਾਇਦਾਦਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਉਹ ਸਾਰੇ ਦਾ ਨੁਕਸਾਨ ਦਾ ਜਿਹੜੀ ਯੋਜਨਾ ਅਸੀਂ ਤਿਆਰ ਕਰ ਰਹੇ ਹਾਂ ਉਹਦਾ ਅਸੈਸਮੈਂਟ ਸਰਵੇ ਹੋ ਰਿਹਾ ਹੈਗਾ। ਸੋ ਸਰਵੇ ਦੇ ਮੁਤਾਬਕ ਜਿਹੜਾ ਅਸੀਂ ਉਹਨਾਂ ਬਿਲਡਿੰਗਾਂ ਨੂੰ ਵੀ ਦੁਬਾਰਾ ਰੀਬਿਲਡ ਕਰਾਂਗੇ, ਜਿੱਥੇ ਕਿਤੇ ਰਿਪੇਅਰ ਦੀ ਲੋੜ ਹੋਈ ਛੋਟੀ ਰਿਪੇਅਰ ਨਾਲ ਸਰਦਾ ਰਿਪੇਅਰ ਕਰ ਲਾਂਗੇ ਔਰ ਜਿੱਥੇ ਕਿਤੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਗੱਲ ਹੋਈ ਤਾਂ ਦੁਬਾਰਾ ਵੀ ਬਣਾਵਾਂਗੇ। ਸੋ ਮੇਰਾ ਕਹਿਣ ਦਾ ਭਾਵ ਆ ਅੱਜ ਬਹੁਤ ਹੀ ਇਤਿਹਾਸਕ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਏ ਨੇਗੇ, ਮਾਨਯੋਗ ਸੀਐਮ ਸਾਹਿਬ ਨੇ ਲਏ ਨੇਗੇ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਖੁਦ ਉਹ ਬਿਮਾਰ ਹੁੰਦੇ ਹੋਏ ਵੀ ਪੰਜਾਬ ਦੇ ਹਰ ਇੱਕ ਨਾਗਰਿਕ ਲਈ ਚਿੰਤਤ ਨੇਗੇ।
ਹਰ ਇੱਕ ਵਿਅਕਤੀ ਲਈ ਚਿੰਤਤ ਨੇ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੜ੍ਹ ਦੀ ਮਾਰ ਚ ਆਇਆਗਾ, ਜਿਹੜਾ ਕਿਸੇ ਨਾ ਕਿਸੇ ਤਰੀਕੇ ਕੁਦਰਤ ਦੀ ਕਰੋਪੀ ਦੇ ਨਾਲ ਆਇਆਗਾ। ਪੰਜਾਬ ਸਰਕਾਰ ਬਿਲਕੁਲ ਅੱਜ ਸਪਸ਼ਟ ਐਲਾਨ ਕਰਦੀ ਆ ਕਿ ਇੱਕ ਇੱਕ ਪੈਸਾ ਜਿਹੜਾ ਅਸੀਂ ਦੇਵਾਂਗੇ, ਪਰ ਲੇਕਿਨ ਜਦੋਂ ਸਰਵੇ ਮੁਕੰਮਲ ਹੋ ਗਿਆ, ਜਿੰਨੀਆਂ ਅਨਾਉਂਸਮੈਂਟਾਂ ਕੀਤੀਆਂ ਨੇਗੀਆਂ, ਇਹ ਸਾਰੀਆਂ ਸਮੇਂ-ਸਮੇਂ ਸਿਰ ਲਾਗੂ ਕਰਾਂਗੇ ਤਾਂ ਕਿ ਪੰਜਾਬ ਦਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਸਰਕਾਰ ਇਹ ਨਾ ਫੀਲ ਕਰੇ ਕਿ ਪੰਜਾਬ ਸਰਕਾਰ ਨਾਲ ਨਹੀਂ ਖੜੀ। ਔਰ ਪੰਜਾਬ ਸਰਕਾਰ ਡਟ ਕੇ, aam aadmi party ਦੀ ਸਰਕਾਰ ਜਿਹੜੀ ਆ, ਡਟ ਕੇ ਹਰ ਇੱਕ ਹਰ ਪੀੜਤ ਵਿਅਕਤੀ ਦੇ ਨਾਲ ਬਿਲਕੁਲ ਸਾਥ ਖੜੀ ਹੈ। ਬਹੁਤ ਬਹੁਤ ਧੰਨਵਾਦ ਜੀ।
ਚੀਮਾ ਸਾਹਿਬ, ਚੀਮਾ ਸਾਹਿਬ, ਇਹ ਗੱਲ ਆਖੀ ਗਈ ਸੀਗੀ
ਆਰਾਮ
सर, कल
ਕਿ
ਨਾਲ, ਆਰਾਮ।
प्रधानमंत्री आ रहे हैं, तो आ, क्या सी एम जा पाएंगे और सी एम नहीं जा रहे तो कौन जाएगा?
देखिए देखिए कल प्रधानमंत्री जी आ रहे हैं, सबसे पहले मैं उनका स्वागत करता हूं, welcome करता हूं। और इसी के साथ जो हमारा जो हमारा पेंडिंग पैसा है, जो साठ हजार करोड़ रुपया, जिसमें पचास हजार करोड़ रुपया जी एस टी का जो पंजाब को नुकसान हुआ है, सबसे पहले उसकी अनाउंसमेंट होनी चाहिए। और उसके बाद जो हमारा लगभग आठ हजार से ऊपर जो हमारा पैसा आर डी एफ का, एम डी एफ का, रूरल डेवलपमेंट फंड, मंडी फीस फंड उसका, और इसके अलावा लगभग साढ़े आठ सौ करोड़ रुपया जो हमारा प्रधानमंत्री सड़क ग्रामीण योजना का उसका, तो पूरा साठ हजार पूरा साठ हजार करोड़ रुपया जो केंद्र की तरफ, जो ड्यू टू केंद्र की पॉलिसी हमें नुकसान हुआ है, जो केंद्र का तानाशाही रवैया पंजाब की तरफ है, उसके कारण नुकसान हुआ है साठ हजार करोड़ रुपया वो, और बीस हजार करोड़ रुपया जो इंटरिम रिलीफ हम मांग रहे हैं, क्योंकि अभी तो असेसमेंट चल रही है, अभी तो अभी भी खतरा जो बाढ़ का बना हुआ है, तो बीस हजार करोड़ रुपया इंटरिम रिलीफ जो है, मुझे आशा है हमारे देश के प्रधानमंत्री जी हैं और पंजाब के साथ न्याय करके जाएंगे, पंजाब को पंजाब का जो हक बनता है वो देके जाएंगे। कम से कम ये अस्सी हजार total in the tunes of term मैं बोलूं तो अस्सी हजार रुपया जो बनता है, अस्सी हजार करोड़ रुपया बनता है, वो आ, हमें कल कल जो अनाउंस करके जाएंगे।
ਚੀਮਾ ਸਾਹਿਬ, ਵੀਹ ਵੀਹ ਹਜ਼ਾਰ ਵੀਹ ਹਜ਼ਾਰ ਏਕੜ ਦੀ ਪਹਿਲੀ ਗੱਲ ਕੀਤੀ ਗਈ ਹੈ।
ਚੀਮਾ ਸਾਹਿਬ, ਟੋਟਲ ਕਿਸਾਨ ਕਿੰਨੇ ਕਿੰਨੇ ਸੀਐਮ ਸਾਹਿਬ, ਚੀਮਾ ਸਾਹਿਬ,
जाएंगे कि नहीं और उनकी तरफ?
अभी सी एम साहब का डिपेंड करता है कि डॉक्टर उन्हें क्या सलाह देते हैं। डॉक्टर ये डॉक्टरों की सलाह पे डिपेंड करता है। डॉक्टरों ने जाने दिया तो बिल्कुल जाएंगे, अदरवाइज वो, क्योंकि अभी भी मैं देख रहा था, अभी भी डॉक्टरों ने बोला है कि अभी भी उनको और काफी दिन हॉस्पिटल में रहना पड़ेगा, एक दो दिन।
ਚੀਮਾ ਸਾਹਿਬ,
तो मेरा मानना है कि वो शायद ना जा पाए, पर लेकिन डिपेंड करता है ये डॉक्टरों की एडवाइस।
ਜਿਹੜੀ ਸਰ ਰੇ- ਜਿਹੜੀ ਰੇਤ
ਰੇਤ ਚੱਕਣ ਵਾਸਤੇ ਤੁਸੀਂ ਇਜਾਜ਼ਤ ਦਿੱਤੀ ਹੈ, ਉਹ ਕਿੰਨੇ ਫੁੱਟ ਤੱਕ ਦੀ ਦਿੱਤੀ ਹੈ?
ਪਲੱਸ ਨਾਲ ਉਹ ਗਰੁੱਪ ਵਿੱਚ ਚੁਕਵਾ ਸਕਦੇ ਜਾਂ ਹਰ ਕਿਸਾਨ ਨੂੰ ਪਾਰਟਿਕੂਲਰ ਖੁਦ ਨੂੰ ਹੀ ਚੱਕਣੀ ਪਊਗੀ?
ਨਹੀਂ ਨਹੀਂ ਦੇਖੋ, ਇਹ ਤਾਂ ਕਿਸਾਨ ਨੇ ਫੈਸਲਾ ਕਰਨਾ ਕਿ ਉਹ ਖੁਦ ਚੱਕਣੀ ਹੈ ਜਾਂ ਚੁਕਾਉਣੀ ਆ, ਪਰ ਲੇਕਿਨ ਜਦੋਂ ਉਹਦੀ ਓਰੀਜਨਲ ਲੈਂਡ, ਜਿੱਥੇ ਉਹ ਪਹਿਲਾਂ ਆਪਣੀ ਜ਼ਮੀਨ ਜਿਹੜੀ ਆ, ਸੌਰੀ, ਆਪਣੀ ਖੇਤੀ ਕਰਦਾ ਸੀਗਾ, ਉਸ ਤੱਕ ਹੀ ਚੱਕ ਸਕਦਾ, ਉਸ ਤੋਂ ਬਾਅਦ ਨਹੀਂ। ਜਿਸ ਤੱਕ ਉਹ ਖੇਤੀ ਕਰਦਾ ਸੀਗਾ, ਉਹ ਸਾਡੇ ਡਿਪਟੀ ਕਮਿਸ਼ਨਰ ਸਾਹਿਬਾਨ, ਐਸਡੀਐਮ ਸਾਹਿਬਾਨ, ਉਹ ਅਸੀਂ ਐਸਓਪੀ ਅਲੱਗ ਤੋਂ ਜਾਰੀ ਕੀਤਾ ਗਾ ਡਿਫਰੈਂਟ, ਕਿ ਉਹ ਸਾਰੀਆਂ ਨਾਰਮਸ ਬਣਾਏ ਨੇ ਕਿ ਉਹ ਡੀਸੀ ਜਾਣਗੇ। ਹਰ ਜਗ੍ਹਾ ਤੇ ਤਾਂ ਬਾੜ੍ਹ ਨਹੀਂ ਆਈ, ਹਰ ਜਗ੍ਹਾ ਤੇ ਤਾਂ ਹੜ੍ਹ ਨਹੀਂ ਆਇਆ। ਜਿੱਥੇ ਜਿੱਥੇ ਹੜ੍ਹ ਆਇਆਗਾ, ਉੱਥੇ ਉੱਥੇ ਡਿਪਟੀ ਕਮਿਸ਼ਨਰ ਜਿਹੜੇ ਐਸਡੀਐਮ ਸਾਹਿਬਾਨ ਨੇ ਜਾਂ ਤਹਿਸੀਲਦਾਰ ਨੇ, ਉਹ ਜਾ ਕੇ ਤੈਅ ਕਰਨਗੇ ਇੰਨੇ ਫੁੱਟ ਚੱਕ।
ਪਰ ਸਰ, ਤੁਸੀਂ ਕਿਹਾ ਕਿ ਵੀ ਆਫੀਸਰ ਦੀ ਇੰਟਰਫੇਰੈਂਸ ਨਹੀਂ ਹੋਊਗੀ, ਤੇ ਹੁਣ ਤੁਸੀਂ ਕਹਿ ਰਹੇ ਹੋ ਐਸਓਪੀ ਦੇ ਵਿੱਚ ਡਾਇਰੈਕਟ ਆਫੀਸਰ ਦੀ ਇੰਟਰਫੇਰੈਂਸ ਹੋਊਗੀ।
और कौन जाएगा प्रधानमंत्री के लिए?
ਇਹੀ ਦੋਸ਼ ਕਿਸਾਨਾਂ ਨੇ ਦੋ ਹਜ਼ਾਰ ਤੇਈ 'ਚ ਵੀ ਲਗਾਇਆ ਸੀਗਾ ਕਿ ਐਸਓਪੀ ਬਣਾਤੀ, ਅਫਸਰਾਂ ਨੂੰ ਇੰਸਟਰਕਸ਼ਨ ਦਿੱਤੀਆਂ ਤੇ ਆਪਣਾ ਸੇਮ ਤੁਸੀਂ ਕਰ ਰਹੇ ਹੋ।
ਨਹੀਂ, ਦੇਖੋ, ਗੱਲ ਇਹ ਹੈ ਨਾ, ਇਹ ਗੱਲ ਇਹ ਹੈ ਨਾ, ਕੋਈ ਇਹ ਨਹੀਂ ਹੋਊਗਾ ਕਿ ਤੁਹਾਡਾ ਖੇਤ ਚਾਰ ਫੁੱਟ ਚੱਕ ਲਿਆ, ਇਹਨਾਂ ਨੇ ਪੱਚੀ ਫੁੱਟ ਚੱਕ ਲਿਆ, ਉਹ this is not possible. ਸੋ ਇਸ ਲਈ ਕੋਈ ਨਾ ਕੋਈ ਤਾਂ ਮੈਕੈਨਿਜ਼ਮ ਜ਼ਰੂਰ ਰੱਖਣਾਗਾ। ਪਰ ਲੇਕਿਨ ਅਸੀਂ ਹਰ ਕਿਸਾਨ ਨੂੰ, ਕਿਉਂਕਿ ਕਿਸਾਨ ਵੀ ਤੁਸ- ਜਿਹੜਾ ਤੁਹਾਡਾ ਸਵਾਲ ਹੈ, ਕਿਸਾਨ ਵੀ ਕੋਈ ਮੈਂ ਸਮਝਦਾ ਉਹ ਆਪਣੇ ਖੇਤ ਨੂੰ ਖਰਾਬ ਨਹੀਂ ਕਰਨਾ ਚਾਹੂਗਾ। ਕਿਸਾਨ ਜਿਹੜਾ ਗਾ ਉਸੇ ਢੰਗ ਨਾਲ ਚੱਕੂਗਾ ਜਿਹੜਾ ਉਹਨੂੰ ਪਰਮਿਸਿਬਲ ਲਿਮਿਟ ਦੇ ਅੰਦਰ ਆ, ਔਰ ਜਿਹੜਾ ਮੈਂ ਸਮਝਦਾ ਉਹਦੇ ਖੇਤ ਨੂੰ ਤਕੜਾ ਕਰਦਾਗਾ। ਉਹ ਨੈਕਸਟ ਉਹਨੇ ਫਸਲ ਵੀ ਬੀਜਣੀ ਆ, ਜੇ ਉਹ ਜ਼ਿਆਦਾ ਚੱਕੂਗਾ ਤਾਂ ਉਹ ਆਪਣੇ ਆਪ ਜਿਹੜਾ ਮੁਸੀਬਤ ਜਾਊਗਾ। ਸੋ ਕੋਈ ਵੀ ਮੁਸੀਬਤ ਮੁੱਲ ਨਹੀਂ ਲੈਣਾ ਚਾਹੂਗਾ, ਤਾਂ ਉਹ ਬਿਲਕੁਲ ਉਹ ਅ, ਉਸੇ
ਚੀਮਾ ਸਾਹਿਬ, ਚੀਮਾ ਪਰ
ਚੀਮਾ ਸਾਹਿਬ, ਇੱਕ ਮਿੰਟ, ਮੇਰੀ
ਤਰੀਕੇ
ਇੱਕ ਤੁਸੀਂ ਵੀਹ ਹਜ਼ਾਰ ਦੀ ਗੱਲ ਕੀਤੀ ਹੈ, ਪਰ ਇੱਕ ਵੀਹ ਹਜ਼ਾਰ ਦੀ ਗੱਲ ਕੀਤੀ ਹੈ, ਪੰਜਾਹ ਹਜ਼ਾਰ ਤੱਕ ਦਾ ਨੁਕਸਾਨ ਤੇ ਤੁਸੀਂ ਕਿਹਾ ਸੀ ਕਿ ਭਰਪਾਈ ਕੀਤੀ ਜਾ ਸਕਦੀ ਹੈ, ਪਰ ਵੀਹ ਹਜ਼ਾਰ ਤੱਕ ਦੀ ਗੱਲ ਹੋਈ ਹੈ, ਜਿਹੜਾ ਤੀਹ ਹਜ਼ਾਰ ਦਾ ਡਿਫਰੈਂਸ ਹੈ ਉਹ ਕਿਸ ਤਰੀਕੇ ਪੂਰਾ ਹੋਊ?
ਗੱਲ।
ਉਹ ਤਾਂ ਆਲਰੇਡੀ ਅਸੀਂ ਸੈਂਟਰ ਸਰਕਾਰ ਨੂੰ ਕੱਲ ਵੀ ਮੈਂ ਗੱਲ ਕੀਤੀ ਸੀ, ਲਿਖ ਕੇ ਭੇਜਿਆ ਸੀ ਕਿ ਨਾਰਮਸ ਜਿਹੜੇ ਰਿਲੈਕਸ ਕੀਤੇ ਜਾਣ। ਉਹ ਨਾਰਮ ਜਦੋਂ ਰਿਲੈਕਸ ਹੋਣਗੇ ਤਾਂ ਅਸੀਂ ਪੰਜਾਹ ਹਜ਼ਾਰ ਦੇਣ ਨੂੰ ਤਿਆਰ ਹਾਂ ਕਿ ਤਾਂ norm relax government ਆਫ ਇੰਡੀਆ ਨੇ ਦੇਣੇ ਨੇ, ਔਰ ਉਹਦੇ ਵਿੱਚ ਕੰਟਰੀਬਿਊਸ਼ਨ ਜਿਹੜਾ ਹੈਗਾ ਨੈਸ਼ਨਲ ਡਿਸਾਸਟਰ ਫੰਡ ਦਾ ਪੈਣਾ ਗਾ।
Cheema ਸਾਹਿਬ, ਜਿਹੜਾ
ਜੀ
ਚੀਮਾ ਸਾਹਿਬ, ਜਿਹੜੇ ਤੁਸੀਂ ਵੀਹ ਹਜ਼ਾਰ ਦੀ ਅਨਾਉਂਸਮੈਂਟ ਕੀਤੀ ਹੈ, ਇਹ ਸਿਰਫ ਪੰਜਾਬ ਸਰਕਾਰ ਦਾ ਹੈ? ਇਹਦੇ ਚ ਗਵਰਨਮੈਂਟ ਆਫ ਇੰਡੀਆ ਦਾ ਵੀ ਆਪਦਾ ਪ੍ਰਬੰਧਨ ਬਣ
ਨਹੀਂ ਨਹੀਂ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਹਿੱਸਾ ਬਣਦਾ ਉਹ ਵੀ ਪੈਂਦਾ ਗਾ, ਜਿਹੜਾ ਆਲਰੇਡੀ ਐਗਜ਼ਿਸਟ ਕਰਦਾ ਗਾ ਸਟੇਟ ਦੇ ਸਟੇਟ ਡਿਸਾਸਟਰ ਮੈਨੇਜਮੈਂਟ, ਕਿਉਂਕਿ ਪਹਿਲਾਂ ਪੰਦਰਾਂ ਹਜ਼ਾਰ ਤੱਕ ਸੀ, ਉਹ ਵੱਧ ਕੇ ਵੀਹ ਹਜ਼ਾਰ ਹੋਇਆ।
ਮਤਲਬ ਇਹ ਸਾਰਾ ਇਹ ਸਾਰਾ ਸਟੇਟ ਦਾ ਨਹੀਂ ਹੈ। ਵੀਹ ਹਜ਼ਾਰ ਹੋ ਗਿਆ।
Thank you.
A, sir sir अ, कौन जाएगा? प्लस आपका जो महिलाओं के लिए स्कीम था हजार रुपए, क्या वो मुमकिन हो पाएगा अब? क्योंकि इतना डैमेज हुआ है।
अभी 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 थोड़ा वेट कर ले कर लेना चाहिए, क्योंकि अब हड़ आए हुए हैं, बाढ़ आई हुई है। हमें पंजाब के लोगों को उस मुश्किल से निकालना है, अ, क्योंकि पंजाब का किसान, पंजाब के आम आदमी की जिंदगी को पहले पटड़ी पे लाना, उसके बाद बात कर लेंगे। और बिल्कुल अ, देश के प्रधानमंत्री जी को रिसीव करने हमारे मंत्रीगण जाएंगे, हमारे सीनियर लोग जो जाएंगे, उसकी अनाउंसमेंट कर दी
चीमा
आप जाएंगे क्या?
जाएगी।
साहब, चीमा साहब, एक और सवाल है कि पहले अ, शिवराज सिंह चौहान आए, उन्होंने बोला कि जो अवैध खनन हुआ उसकी वजह से नुकसान हुआ, और आज तरुण चुग जो है वो भी, उनका भी ऐसा ही एक बयान आया।
देखिए, बीजेपी की जितनी भी स्टेटमेंट आ रही है वो पॉलिटिकल मोटिवेटेड हैं। वो बिल्कुल पंजाब की लाशों पे ऊपर राजनीति कर रहे हैं। ये समय राजनीति करने का नहीं है। उनको चाहिए पंजाब के लोगों का बांह पकड़े, उनका हाथ पकड़े और पंजाब के किसान को इस संकट से निकाले। जब देश पे संकट आता है तो पंजाब सबसे आगे अपनी छाती ठोक के खड़ता है। उस समय कोई नहीं आता। जब पाकिस्तान से जंग लड़ी थी, लगी हुई थी, तो पंजाब के लोग आगे थे। पंजाब के लोगों ने पठानकोट हो, फिरोजपुर हो, सभी जगह पे देश का साथ दिया। आज पंजाब को जरूरत है तो आज मैं समझता हूं भारतीय जनता पार्टी को राजनीति नहीं करनी चाहिए। आज देश के प्रधानमंत्री जी को पंजाब के साथ खड़ना चाहिए। बिल्कुल हम चाहे बासठ की बार हो, चाहे साठ पैंसठ पैंसठ की बार हो, चाहे इकहत्तर की बार हो, हम सभी बार जो है हमने बहुत धड़ल्ले से लड़ी है, बहुत तकड़े होकर लड़ी है और सबसे ज्यादा सबसे ज्यादा जो जानें थी, जो लोगों की मृत्यु हुई है, उस जो शहादत हुई है, उन तीनों लड़ाइयों में पंजाब के लोगों की हुई है। तो आज भी मैं बार बार बोल रहा हूं कि भारतीय जनता पार्टी हमारे किसानों की लाशों के ऊपर राजनीति मत करे। उनको चाहिए हमें आके हमारे साथ खड़ना चाहिए। हम देश का अटूट हिस्सा हैं। सबसे ज्यादा कुर्बानियां जो है देश को आजाद करवाने के लिए पंजाब ने दी है। Thank you.
Cheema Sahib, Cheema Sahib, Cheema Sahib.
Sir, आप जाएंगे कल?
ਜਿਹੜੇ ਨੇਗੇ ਉਹ ਕਿਸੇ ਨਾ ਕਿਸੇ ਖੇਤਰ ਦੇ ਅੰਦਰ ਆ ਰਹੇ ਨੇ, ਚਾਹੇ ਫਿਰੋਜ਼ਪੁਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਗੁਰਦਾਸਪੁਰ ਦੀ ਗੱਲ ਕਰੀਏ, ਸੰਗਰੂਰ ਦੀ ਗੱਲ ਕਰੀਏ, ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ, ਰੋਪੜ ਦੀ ਗੱਲ ਕਰੀਏ, ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ ਲਗਾਤਾਰ ਜਿਹੜੇ ਹੜ੍ਹ ਨੇ, ਉਹ ਚਾਹੇ ਘੱਗਰ ਦਰਿਆ ਦੇ ਰਾਹੀਂ, ਚਾਹੇ ਰਾਵੀ ਦਰਿਆ ਦੇ ਰਾਹੀਂ, ਚਾਹੇ ਸਤਲੁਜ ਦਰਿਆ ਦੇ ਰਾਹੀਂ, ਵੱਖ-ਵੱਖ ਦਰਿਆਵਾਂ ਦੇ ਰਾਹੀਂ ਪੰਜਾਬ ਦਾ ਹਰੇਕ ਡਿਸਟ੍ਰਿਕਟ ਜਿਹੜਾ ਹੜ੍ਹਾਂ ਦੇ ਕਾਰਨ, ਭਾਰੀ ਮੀਂਹ ਦੇ ਕਾਰਨ ਬੁਰੀ ਤਰ੍ਹਾਂ ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆਗਾ, ਉੱਥੇ ਹੀ ਸਾਡੇ ਫਸਲਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਉੱਥੇ ਹੀ ਸਾਡੀਆਂ ਪਸ਼ੂ ਧਨ ਦਾ, ਐਨੀਮਲ ਦਾ ਬਹੁਤ ਬੁਰੀ ਤਰ੍ਹਾਂ ਪੰਜਾਬ 'ਚ ਨੁਕਸਾਨ ਹੋਇਆ। ਮਿਲਚਿੰਗ ਐਨੀਮਲਸ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਜਾਨੀ ਮਾਲੀ ਬਹੁਤ ਭਾਰੀ ਨੁਕਸਾਨ। ਜੇ ਮੈਂ ਗੱਲ ਕਰਾਂ ਤਾਂ ਪਿਛਲੇ ਪੰਜ ਦਹਾਕਿਆਂ ਦਾ ਜੇ ਆਪਾਂ ਗੱਲ ਕਰ ਲਈਏ ਤੇ ਪਿਛਲੇ ਪੰਜ ਦਹਾਕਿਆਂ 'ਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਇਸ ਸਮੇਂ ਹੋਇਆ। ਪਰ ਅੱਜ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਭ ਬਿਮਾਰ ਹੋਣ ਦੇ ਬਾਵਜੂਦ ਬਿਮਾਰ ਹੋਣ ਦੇ ਬਾਵਜੂਦ ਉਹਨਾਂ ਨੇ ਅੱਜ ਦੀ ਕੈਬਨਿਟ ਜਿਹੜੀ ਆ ਉਹ ਖੁਦ ਹਸਪੀਟਲ ਚੋਂ ਅਟੈਂਡ ਕੀਤੀ। ਅੱਜ ਵੀ ਉਹਨਾਂ।